ਤੇ ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਜੀ। ਤੇ ਆਪਣੀ ਕੱਟੀ 3 ਦਿਨਾਂ ਦੀ ਹੋ ਗਈ ਹੈਗੀ। ਦੇਖੋ ਜੀ, ਆਪਣੀ ਮੱਝ ਵੀ ਵਧੀਆ ਦੁੱਧ ਦਿੰਦੀ ਹੈਗੀ ਜੀ। ਤੇ ਇਹਨਾਂ ਨੂੰ ਲਾਇਆ ਵੇ ਇੱਧਰ ਕੂਲਰ ਤੇ ਪੱਖਾ ਲਾਇਆ ਵੇਗਾ। ਆਪਣੀ ਪਿੱਛੇ ਗਾਂ ਖੜੀ ਹੈ, ਦਿਖਦੀ ਨਹੀਂ ਖੜੀ ਆ। ਤੇ ਆਪਾਂ ਹੁਣੀ ਧਾਰ ਚੋ ਕੇ ਹਟੇ ਆ ਮੱਝ ਦੀ। ਤੇ ਦੇਖੋ ਜੀ, ਕੱਟੀ ਹੁੰਦਾ ਭੱਜੀ ਫਿਰਦੀ ਹੈਗੀ। ਤੇ ਆਪਾਂ ਗਾਂ ਦੀ ਧਾਰ ਚੋ ਲਈ ਤੇ ਆਹ ਮੱਝ ਦੀ ਚੋ ਲਈ। ਤੇ ਆ ਜਦੋਂ ਆਪਣੀ ਲੀਲੀ ਰਾਵੀ ਦੀ ਧਾਰ ਚੋਣੀ ਸੀਗੀ ਜੀ, ਮੈਂ ਮੂਹਰੇ ਖੜ ਗਈ ਸੀਗੀ ਤੇ ਬੀਬੀ ਨੇ ਧਾਰ ਚੋ ਲਈ ਸੀਗੀ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਹੈ ਜੀ। ਦੇਖੋ ਜੀ, ਹਵਾ ਲੈਂਦੇ ਨੇ ਦੋਨੇ। ਗਾਈ ਖੜੀ ਆ। ਓਏ ਲੀਲੀ ਰਾਵੀ, ਦੇਖੋ ਜੀ, ਐਂ ਕਰਦੀ ਆ।
ਤੇ ਮੌਸਮ ਬਦਲ ਗਿਆ, ਐਂ ਲੱਗਦਾ ਵੀ ਮੀਂਹ ਆਊਗਾ। ਰੱਬ ਵੀ ਕੀ ਕਰੇ ਵਿਚਾਰਾ, ਚਾਰ ਦਾ ਪੂਰਾ ਜ਼ੋਰ ਪੈ ਰਿਹਾ ਬਰਨਾਲੇ ਜ਼ਿਲ੍ਹੇ 'ਚ ਤੇ ਸੰਗਰੂਰ ਜ਼ਿਲ੍ਹੇ 'ਚ। ਕੋਈ ਮੀਂਹ ਮੰਗਦਾ, ਕੋਈ ਅਰਦਾਸ ਕਰਦਾ ਚਾਰ ਵਾਲਾ, ਤੇ ਰੱਬ ਨੇ ਕਰਨੀ ਆਪਦੀ ਮਰਜ਼ੀ ਹੈ, ਪ੍ਰਮਾਤਮਾ ਤਾਂ ਸੱਚਾ ਪਾਤਸ਼ਾਹ।
ਤੇ ਜੀ ਗਰਮੀ ਬਾਹਲੀ ਹੋਈ ਪਈ ਆ।
ਤੇ ਗਰਮੈਸ਼ ਹੋਈ ਪਈ ਹੈ ਬਹੁਤ ਜ਼ਿਆਦੇ। ਮੈਂ ਸੱਚ ਨਾਲ ਧਾਰਾਂ ਚੋਈਆਂ ਨੇ, ਤਰਸੇਮ ਆਪਣੇ ਚਾਰ ਮੱਕ ਵਾਲੀ ਜੀਰੀ ਲਾਉਂਦੇ ਨੇ, ਤੈਨੂੰ ਪਤਾ ਹੀ ਆ ਜਿੱਥੇ ਮੱਕ ਵੱਢਿਆਗਾ ਤੇ ਤੋਲਵਾਲ ਹੋ ਗਈ। ਥੋੜੇ ਜਿਹੇ ਆਪਣੀ ਲੀਲੀ ਰਾਵੀ ਆ ਜਿਹੜਾ, ਉਹਦੀ ਕੱਟੀ ਨਹੀਂ ਚੁੰਘਦੀ, ਥੋੜੇ ਜਿਹੇ ਊਂ ਨਹੀਂ ਉਹ ਕਰਦੀ, ਅਲਕਤ ਮੰਨਦੀ ਹੈ। ਮਾੜਾ ਜਿਹਾ ਮੂਹਰੇ ਜਦੋਂ ਥਣ ਬਦਲਦੇ ਆ ਨਾ, ਉਦੋਂ ਅਲਕਤ ਮੰਨਦੀ ਹੈ, ਲੱਤ ਚੱਕ ਲੈਂਦੀ ਹੈ। ਇਸ ਕਰਕੇ ਉਹਦੀ ਧਾਰ ਫਿਰ ਆਪਾਂ ਕਚਾਈ ਨਾਲ ਹੀ ਚੋਣੀ ਪੈਂਦੀ ਆ ਵੜਿਆ ਵੜੂ ਕੇ। ਮੈਂ ਨੀਤੂ ਨੂੰ ਕਿਹਾ ਵਾ, ਪੁੱਤ ਤੂੰ ਮੂਹਰੇ ਖੜ ਜਾ, ਤੇ ਮੇਰੀ ਪਰਨੀਤ ਕੌਰ ਪੋਤੀ ਨੇ, ਪਿਆਰੀ ਨੇ ਧਾਰ ਚੋਆਈ ਹੈ, ਤਾਂ ਅਸੀਂ ਉਹਦਾ ਦੁੱਧ ਕੱਢ ਲਿਆ। ਉਹ ਅਲਕਤ ਮੰਨਦੀ ਆ, ਨਿਆਣੀ ਆ ਕਿਉਂ, ਤੇ ਕੱਟੀ ਡੁੱਬੜੀ ਚੁੰਗੜੀ ਚੁੰਗ ਲੈਂਦੀ ਆ ਤੇ ਮਾਂ ਦੇ ਥੱਲੇ ਪੈਂਦੀ ਨਹੀਂ। ਇਹਦਾ ਦੱਸੋ ਅਸੀਂ ਕੀ ਹੱਲ ਕਰੀਏ ਹੁਣ? ਆ ਚੁੰਗੜੀ 'ਚ ਪਾ ਕੇ ਦੁੱਧ ਪਿਆਵਾਂਗੇ, ਇਹ ਪੁੱਟ ਪੁੱਟ ਕਰਕੇ ਚੁੰਗ ਲੂਗੀ। ਚਲੋ ਹੌਲੀ ਹੌਲੀ ਲੱਗ ਜੂ। ਵਿੱਚ ਸਾਨੂੰ ਕਹਿੰਦੇ ਵੀ ਚੰਗਾਓ ਨਾ, ਕੱਟੀ ਭੁੱਖੀ ਮਰਦੀ ਚੁੰਗੂਗੀ। ਮੈਂ ਫਿਰ ਇਹ ਵੀ ਠੀਕ ਨਹੀਂ ਹੈਗਾ ਹਨਾ, ਤੇ ਆਪੇ ਚੁੰਗ ਲੂਗੀ ਫਿਰ ਆਪਦੀ ਮਾਂ ਦਾ।
ਰੱਜੋ ਭੂਆ ਕਹਿੰਦੀ ਵੀ ਉਹਨੂੰ ਥਣ ਨਾ ਲੱਗਦੇ ਹੋਣ
ਹਾਂ, ਜੇ ਹੁਣ ਕੱਟੀ ਚੁੰਗੇ ਪੁੱਤ, ਐਂ ਗੱਲ ਆ, ਕੱਟੀ ਥਣ ਪੋਲੇ ਕਰੇ, ਥਣ ਨਿਕਲਣ ਕੱਟੀ ਦੇ ਚੁੰਗਣ ਨਾਲ, ਉਹ ਥਣ ਵੀ ਐਡੇ ਐਡੇ ਕੀ ਨੇ ਉਹਦੇ।
ਕਲਡੇ।
ਹਲੇ ਧਾਰ ਵੀ ਮੈਨੂੰ ਐਂ ਲੱਗਦਾ ਵੀ ਕਰੜੀ ਆ। ਤਰਸੇਮ ਕਹਿੰਦਾ ਉਸੇ ਨੇ ਚੋਈ ਆ ਚਾਰ ਪੰਜ ਡੰਗ, ਮੈਂ ਤਾਂ ਹੁਣ ਚੋਈ ਆ, ਹੈਗੀ ਆ ਕਰੜੀ, ਕਿ ਕੁਛ ਥਣ ਨਹੀਂ ਨਿਕਲੇ ਜੇ ਆਪਣੀ ਕੱਟੀ ਚੁੰਗੇ। ਤੁਸੀਂ ਆਪ ਸਿਆਣੇ ਹੋ ਸਾਰੇ, ਤੇ ਥਣ ਨਿਕਲਿਆ ਹੁਣ, ਨਾਲੇ ਥਣ ਪੋਲੇ ਹੋ ਜਾਣ, ਉਹਦੀ ਚੰਗਾਈ ਨਾਲ ਚਾਰੇ ਥਣਾਂ ਨੂੰ ਮੂੰਹ ਮਾਰੇ। ਮਾੜਾ ਜਿਹਾ ਤੁਸੀਂ ਕਮੈਂਟਾਂ 'ਚ ਐਂ ਕਰਕੇ ਵੀ ਦੱਸੋ ਵੀ ਕਰਲੀ ਧਾਰ ਤੋਂ ਪੁੱਤ ਕੀ ਦੇਈਏ ਆਪਾਂ, ਜ਼ਰੂਰ ਦੱਸਿਓ ਚੰਗਾ ਵੀ ਕਾਹਦੇ ਨਾਲ ਧਾਰ ਪੋਲੀ ਹੋਊਗੀ। ਤੇ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ।
ਤੇ ਆਪਣੀ ਜੀ ਦੁਪਹਿਰੇ ਜੇ ਹਨਾ ਕਣੀਆਂ ਜਿਹੀਆਂ ਆਈਆਂ ਸੀਗੀਆਂ 11:30 ਕੁ ਵਜੇ, ਕਣੀਆਂ ਜਿਹੀਆਂ ਕੇ ਹਟ ਗਈਆਂ।
ਹਾਂ, ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਪੋਲੀ ਧਾਰ ਬਾਰੇ। ਤੇ ਹੋਰ ਆਪਣਾ ਸਭ ਠੀਕ ਠਾਕ ਹੈ ਪੁੱਤ, ਚੱਲੀ ਜਾਂਦਾ ਕੰਮ ਧੰਦਾ। ਅੰਮ੍ਰਿਤ ਆਈ ਸੀ ਮੇਰੀ ਬੱਚੀ, ਉਹ ਵੀ 4 ਦਿਨ ਲਾ ਕੇ ਮੁੜ ਗਈ। 2-3 ਦਿਨ ਹੋ ਗਏ ਬਲੌਕ 'ਚ ਨਹੀਂ ਆਇਆ ਗਿਆ, ਤੁਹਾਨੂੰ ਪਤਾ ਹੈ ਘਰ ਦੀਆਂ ਮਜਬੂਰੀਆਂ ਹੁੰਦੀਆਂ ਨੇ, ਕੰਮ ਧੰਦਾ ਕਰਕੇ ਫਿਰ ਮੈਂ ਪੈ ਜਾਂਦੀ ਹਾਂ। ਤਰਸੇਮ ਵਿਚਾਰਾ ਕੀ ਕਰੇ ਇਕੱਲਾ ਹਨਾ, ਖੇਤੀਬਾੜੀ 'ਚ ਵੀ ਫਿਰਦਾ ਤੇ ਪਰਨੀਤ ਕੌਰ ਪੜ੍ਹ ਕੇ ਆਉਂਦੀ ਆ।
ਬੀਬੀ ਗੁਰਮੀਤ ਭੂਆ ਵੀ ਆਊਗੀ, ਕਹਿੰਦੀ ਜਿੱਦਣ ਠੰਡ ਜਿਹੀ ਹੋਊਗੀ ਉਦਣ ਆਊਂ ਮੈਂ।
ਅੱਛਾ, ਗੁਰਮੀਤ ਭੂਆ ਦਾ ਆਉਣਾ ਤਾਂ ਦੇਖੋ ਮਸਾਂ ਹੀ ਆ ਉਹਦਾ ਆਉਣਾ, ਉਹਦੇ ਫਿਰ ਹੁਣ ਸੁੱਖ ਨਾਲ ਕੰਮ ਧੰਦੇ ਨੇ ਵਿਚਾਰੀ ਦੇ ਬਹੁਤ ਜ਼ਿਆਦੇ ਹਨਾ। ਤੇ ਜਿੱਦੇ ਟਾਈਮ ਲੱਗਿਆ ਆਊਗੀ, ਜੀ ਤਾਂ ਉਹਦਾ ਵੀ ਕਰਦਾ ਮੈਂ ਪੇਕੀ ਜਾਵਾਂ, ਕੀ ਕਰੇ ਫਿਰ ਆ ਜੂਗੀ ਜਿੱਦੇ ਉਹਦਾ ਚਾਹ ਪਾਣੀ ਦਾ ਹੀਲਾ ਹੋਇਆ ਹੋਵੇ, ਹੈਂ ਕੋਈ ਦਾਣਾ ਪਾਣੀ ਚੁਗਣਾ ਹੋਇਆ ਉਦੋਂ ਆਊਗੀ। ਜਿੱਦੇ ਢੋਲੀ 'ਚ ਉਹਦਾ ਆਟਾ ਪਿਹਾਇਆ ਹੋਇਆ ਹਨਾ, ਉਹਦੀ ਰੋਟੀ ਖਾਣੀ ਹੈ। ਰਲਿਆ ਲਿਖਿਆ ਕੌਣ ਕਿਸੇ ਦੇ ਆਵੇ ਜਾਵੇ, ਅਖੇ ਅੰਨ ਜਲ ਚੱਕ ਲਿਆਵੇ, ਅੰਨ ਜਲ ਤਾਂ ਹਜ਼ਾਰਾਂ ਕੋਹ ਤੋਂ ਆ ਜਾਂਦਾ ਹੈ ਨਾ। ਪੁੱਤ ਐਂ ਹੁੰਦੀ ਹੈ ਨਾ ਗੱਲ। ਤੇ ਪਰਮਾਤਮਾ ਤਰੱਕੀ ਬਖਸ਼ੇ ਕੋਈ ਨਾ ਸਾਰਿਆਂ ਨੂੰ, ਮਹਾਰਾਜ ਦੀ ਕਿਰਪਾ ਹੈ, ਹਰੇਕ ਤੇ ਰੱਖੇ ਪਰਮਾਤਮਾ। ਤੇ ਬੱਦਲਵਾਈ ਬਣੀ ਹੋਈ ਹੈ, ਪਰਮਾਤਮਾ ਨੂੰ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੋ ਕੁਛ ਕਰਨਾ ਪੁੱਤ ਇਹਨੇ ਆਪਦੀ ਮਰਜ਼ੀ ਨਾਲ ਕਰਨਾ ਹੈ ਨਾ। ਤੇ ਸਭ ਦਾ ਹੀ ਮਹਾਰਾਜ ਨੂੰ ਸਭ ਦੀ ਸੋਚ ਹੈ, ਆਪਾਂ ਨੂੰ ਤਾਂ ਐਂ ਵੀ ਮੇਰਾ ਕੰਮ ਆਹ ਹੋ ਜੇ, ਰੱਬ ਰੁਕ ਜੇ, ਮੇਰਾ ਆਹ ਹੋ ਜੇ। ਇਹਨੂੰ ਕੁੱਲ ਦੁਨੀਆ ਦੀ ਸੋਚ ਹੈ, ਕੀੜੇ ਦੀ, ਮਕੌੜੇ ਦੀ ਹੈ ਨਾ, ਬੰਦੇ ਦੀ, ਡੰਗਰ ਦੀ, ਪਸ਼ੂ ਦੀ, ਅੰਨਦਾਤੇ ਨੂੰ ਸਭ ਦਾ ਫਿਕਰ ਹੈ, ਸਭ ਦਾ ਪੇਟ ਭਰਨਾ ਇਹਨੇ, ਸਭ ਦੇ ਸਿਰ ਤੇ ਹੱਥ ਰੱਖਣਾ। ਮੈਂ ਤਾਂ ਪੁੱਤ ਇਹੀ ਕਹੂੰਗੀ ਵੀ ਪਰਮਾਤਮਾ ਹਰ ਬੰਦੇ ਨੂੰ ਤਰੱਕੀ ਬਖਸ਼ੇ ਤੇ ਹਰ ਬੰਦੇ ਦੇ ਮਨ 'ਚ ਚੰਗਾ ਭਵਿੱਖ ਹੋਣਾ ਚਾਹੀਦਾ, ਚੰਗੀ ਸ਼ਾਂਤੀ ਹੋਣੀ ਚਾਹੀਦੀ ਹੈ, ਚੰਗਾ ਆਪਾਂ ਗੁਰੂ ਦਾ ਯਾਦ ਕਰੀਏ, ਗੁਰੂ ਦੇ ਲੜ ਲੱਗੀਏ ਹੈ ਨਾ, ਚੰਗਾ ਆਪਾਂ ਨੂੰ ਮਹਾਰਾਜ ਆਪੀ ਚੰਗੇ ਰਸਤੇ ਪਾਉਣ ਵਾਲਾ ਉਹੀ ਹੈ। ਤੇ ਆਪਦੇ ਮਨੋਂ ਕਿਸੇ ਨੂੰ ਨਾ ਵਿਗਾੜੀਏ। ਮੈਂ ਤਾਂ ਇਹੀ ਕਹਿਣੀ ਆ ਵੀ ਮੇਰਾ ਤਾਂ ਇਹ ਸੁਭਾਅ ਹੈਗਾ, ਪਰਿਵਾਰ ਨੂੰ ਵੀ ਮੈਂ ਇਹੀ ਕਹਿਣੀ ਹੁੰਦੀ ਆ ਵੀ ਆਪਾਂ ਨਿੱਘੇ ਸੁਭਾਅ ਨਾਲ ਆਪਾਂ ਜ਼ਿੰਦਗੀ ਜੀਈਏ, ਘਬਰਾ ਕੇ ਕੁਛ ਨਹੀਂ ਬਣਦਾ। ਦੇਖ ਲਿਆ ਘਬਰਾ ਘਬਰਾ ਕੇ ਵੀ ਕੁਛ ਨਹੀਂ ਬਣਦਾ, ਘਬਰਾ ਕੇ ਸ਼ਾਂਤੀ 'ਚ ਰਹੀਏ ਤੇ ਠੰਡੇ ਹੋ ਕੇ ਰਹੀਏ, ਠੰਡਾ ਮਾਹੌਲ ਰੱਖੀਏ ਘਰ ਦਾ ਹੈ ਨਾ, ਤੇ ਜ਼ਿੰਦਗੀ ਬੰਦੇ ਦੀ ਫਿਰ ਚੰਗੀ ਲੰਘ ਜਾਂਦੀ ਹੈ, ਕੁਛ ਨਹੀਂ ਘਬਰਾਹਟਾਂ 'ਚ ਪਿਆ, ਸ਼ਾਂਤੀ ਰਹੇ। ਇੱਥੇ ਪਤਾ ਨਹੀਂ ਕਿਹਦੇ ਦਿਨ ਹੈ, ਕਿਹਦਾ ਰਾਤ ਹੈ, ਕੀ ਲੈ ਜਾਣਾ ਜੱਗ ਤੋਂ, ਨਾਲ ਕਿਸੇ ਦੇ ਕੁਛ ਨਹੀਂ ਜਾਂਦਾ। ਤੇ ਮਹਾਰਾਜ ਟਾਈਮ ਕੱਢਣ ਜੋਗਰਾ ਸਭ ਨੂੰ ਸਭ ਕੁਛ ਹੀ ਦੇਵੇ ਹੈ ਨਾ। ਤੇ ਸਭ ਤੋਂ ਵੱਡਾ ਗੁਰੂ ਆਪਦਾ ਨਾਮ ਦੇ ਕੇ ਰੱਖੇ ਸਭ ਨੂੰ, ਫਿਰ ਸ਼ਾਂਤੀ ਮਿਲਦੀ ਹੈ। ਤੇ ਪਰਮਾਤਮਾ ਅੱਗੇ ਜਦੋਂ ਆਪਾਂ ਹੱਥ ਜੋੜਦੇ ਹਾਂ, ਅਰਦਾਸ ਕਰਦੇ ਹਾਂ, ਉਹ ਅਰਦਾਸ ਹਰੇਕ ਦੀ ਪੂਰੀ ਕਰਦਾ।
ਆਪਾਂ ਨੂੰ ਜੀ ਕੁਝ ਨਹੀਂ ਚਾਹੀਦਾ, ਆਪਾਂ ਨੂੰ ਹਨਾ ਸਿਰ ਤੇ ਮਿਹਰ ਭਰਿਆ ਹੱਥ ਚਾਹੀਦਾ ਗੁਰੂ ਜੀ ਦਾ।
ਹਾਂ, ਗੁਰੂ ਦਾ ਹੱਥ ਹੋ ਗਿਆ ਜਦੋਂ ਪੁੱਤ ਫਿਰ ਸਾਰਾ ਕੁਝ ਹੀ ਹੋ ਗਿਆ। ਜਦੋਂ ਗੁਰੂ ਦਾ ਹੱਥ ਹੋ ਗਿਆ ਆਪਣੇ ਤੇ, ਆਪਾਂ ਨੂੰ ਐਡੀ ਵੱਡੀ ਕੀ ਚੀਜ਼ ਆ ਫਿਰ, ਗੁਰੂ ਤੋਂ ਬਿਨਾਂ ਕੁਛ ਨਹੀਂ ਚਾਹੀਦਾ ਆਪਾਂ ਨੂੰ।
ਤੇ ਗੁਰੂ ਮਿਲ ਗਿਆ, ਸਭ ਕੁਝ ਮਿਲ ਗਿਆ। ਵਾਹਿਗੁਰੂ ਤਰੱਕੀਆਂ ਰੱਖੀ ਤੂੰ ਸਾਰਿਆਂ ਤੇ, ਤੇ ਤੇਰੇ ਨਾਲ ਹੀ ਜੱਗ ਵਸੂ ਸਭ ਦਾ, ਤੇਰੇ ਨਾਲ ਹੀ ਜ਼ਿੰਦਗੀ ਹੈ। ਜੇ ਤੂੰ ਸਭ ਦੀਆਂ ਸਿੱਧੀਆਂ ਪਾਉਣਾ ਤਾਂ ਬੰਦੇ ਦੀ ਜ਼ਿੰਦਗੀ ਬਹੁਤ ਵਧੀਆ ਲੰਘਦੀ ਹੈ। ਮੈਂ ਤਾਂ ਪੁੱਤ ਇਹੀ ਕਹੂੰਗੀ, ਮੈਂ ਸਿੱਧੀ ਸਾਦੀ ਜਿਹੀ ਬੁੜੀ ਹਾਂ, ਤੁਹਾਨੂੰ ਪਤਾ ਹੀ ਹੈ ਬੇਬੇ ਸਾਰਿਆਂ ਦੀ ਬੀਬੀ। ਤੇ ਬਾਕੀ ਜਿਹੜੇ ਮੇਰੇ ਕੈਨੇਡਾ ਅਮਰੀਕਾ ਵਾਲੇ ਨੇ, ਬਹੁਤ ਬਹੁਤ ਸ਼ੁਕਰੀਆ ਉਹਨਾਂ ਦਾ ਵੀ, ਵੀਡੀਓ ਦੇਖਦੇ ਨੇ, ਵੀਡੀਓ ਲਾਈਕ ਕਰਦੇ ਨੇ। ਬਾਕੀ ਮੇਰੇ ਰਿਸ਼ਤੇਦਾਰ ਤੇ ਮੇਰੀਆਂ ਦੋਹਤੀਆਂ, ਸਾਰੇ ਨਣਦਾਂ, ਪਰਿਵਾਰ ਬਹੁਤ ਥਾਈਆਂ ਹੈ ਨਾ, ਗਾਹਾਂ ਉਹਨਾਂ ਦੇ ਰਿਸ਼ਤੇਦਾਰ ਵੀ ਸਭ ਵੀਡੀਓ ਦੇਖਦੇ ਨੇ। ਸਭ ਤੋਂ ਵੱਡਾ ਮੇਰਾ ਪਿੰਡ ਦਾ ਸਹਿਯੋਗ ਹੈ। ਪਿੰਡ ਦੀਆਂ ਨੂੰਹਾਂ, ਧੀਆਂ, ਭੈਣਾਂ, ਮੇਰੇ ਸੱਸਾਂ ਦੇ ਥਾਂ ਵੀ ਲੱਗਦੀਆਂ ਨੇ ਜਿਹੜੀਆਂ ਆਪਣੇ ਸਭ ਮੋਬਾਈਲ ਫਰੋਲਦੀਆਂ ਨੇ। ਸਭ ਨੂੰ ਵੀਡੀਓ ਚੰਗੀ ਲੱਗਦੀ ਹੈ, ਸਾਰੇ ਲਾਈਕ ਕਰਦੇ ਨੇ ਵੀਡੀਓ ਨੂੰ। ਵਾਹ ਪੁੱਤ, ਵਾਹ ਧੀਓ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੁਹਾਡੇ ਨਾਲ ਹੀ ਸਾਡੀ ਤਰੱਕੀ ਹੋਣੀ ਹੈ, ਹੈ ਨਾ। ਤੇ ਵਾਹਿਗੁਰੂ ਸਾਰਿਆਂ ਨੂੰ ਤਰੱਕੀ ਬਖਸ਼ ਕੇ ਰੱਖੇ ਪੁੱਤ। ਤੇ ਮੈਂ ਇਹੀ ਕਹੂੰਗੀ ਵੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ ਸ਼ੇਅਰ ਜ਼ਰੂਰ ਕਰਿਓ। ਬਾਹਲਾ ਮੈਨੂੰ ਅੰਗਰੇਜ਼ੀ ਘੋਟਣੀ ਨਹੀਂ ਆਉਂਦੀ, ਅਨਪੜ੍ਹ ਬੇਬੇ ਆ ਮੈਂ ਤੁਹਾਡੀ ਬੀਬੀ, ਤੇ ਸਿੱਧੀਆਂ ਜਿਹੀਆਂ ਗੱਲਾਂ ਸਪੱਟ ਕੇ ਜਾਣਦੀ ਹਾਂ ਮੈਂ ਪੁੱਤ। ਤੇ ਲਾਇਕ ਸ਼ੇਅਰ ਜ਼ਰੂਰ ਕਰਨਾ ਵੀਡੀਓ ਨੂੰ, ਹੈ ਨਾ। ਤੇ ਇੰਨੀਆਂ ਕੁ ਗੱਲਾਂ ਦਾ ਮੇਰਾ ਧਿਆਨ ਦਿਓ, ਧਿਆਨ ਨਾਲ ਵੀਡੀਓ ਸੁਣਿਓ ਤੇ ਲਾਈਕ ਕਰਿਓ, ਸ਼ੇਅਰ ਕਰਿਓ। ਤੇ ਆਪਾਂ ਹੁਣ ਕੰਮ ਧੰਦੇ ਕਰਨੇ ਨੇ ਹੋਰ ਵੀ ਬਹੁਤ ਜ਼ਿਆਦੇ। ਤੇ ਮੈਸਾਂ ਨੂੰ ਪਾਣੀ ਅਮਨ ਨੇ ਪਿਆ ਤਾ ਤੇ ਦਾਣਾ ਦੂਣਾ ਹੋਰ ਲਾ ਦਾਂਗੇ। ਕਿਉਂ ਇਸ ਕਰਕੇ ਆ ਪੁੱਤ, ਮੱਕੀ ਦਾ ਆਪਾਂ ਸਾਰੀ ਦਾ ਅਚਾਰ ਪਾਤਾ, ਫਿਰ ਵੱਢਣੀ ਵੀ ਔਖੀ ਸੀ ਗਰਮੀ 'ਚ। ਹੁਣ ਤਰਸੇਮ ਕਹਿੰਦਾ ਆਪਾਂ 10-20 ਦਿਨ ਬੀਬੀ ਸੰਨੀ ਲਾ ਲਾਂਗੇ, ਫਿਰ ਆਪਾਂ ਅਚਾਰ ਖੋਲ੍ਹ ਲਾਂਗੇ। ਹੁਣ ਸਵੇਰ ਵਾਲੀ ਸੰਨੀ ਜੇ ਤਾਂ ਤਰਸੇਮ ਟਾਈਮ ਨਾਲ ਆ ਗਿਆ ਤਾਂ ਧੋ ਕਰ ਦੂ, ਨਹੀਂ ਪੁੱਤ ਆਪਾਂ ਕਰਕੇ ਰੱਖਾਂਗੇ ਆਥਣੇ ਸੰਨੀ। ਤੇ ਐਂ ਆ ਫਿਰ ਜਾ ਕਰਕੇ ਆਪਾਂ ਟੋਕਰੇ ਭਰ ਕੇ ਰੱਖ ਦਾਂਗੇ, ਤੜਕੇ ਮੇਰਾ ਪੁੱਤ ਉੱਠੂਗਾ ਤਰਸੇਮ ਸਿੰਘ, ਪਾ ਦੂਗਾ ਸੰਨੀ। ਤੇ ਆਥਣੇ ਹੰਭ ਕੇ ਪੈਂਦਾ ਵਿਚਾਰਾ, ਉਹ ਵੀ ਕੀ ਕਰੇ, ਨਾ ਘਰੇ ਦੁੱਧ ਬਾਅਦ ਬਿਨਾਂ ਸਰਦਾ ਹੈ ਬੱਚਿਆਂ ਨੂੰ, ਕਿਸੇ ਨੂੰ ਵੀ ਨਹੀਂ ਸਰਦਾ, ਆਪ ਨੂੰ ਵੀ ਨਹੀਂ ਸਰਦਾ, ਮੈਨੂੰ ਤਾਂ ਲੱਸੀ ਬਿਨਾਂ ਨਹੀਂ ਸਰਦਾ।
ਤੇ ਜੀ ਜੋਤ
ਲੱਸੀ ਮੈਂ ਖੁੱਲ੍ਹੀ ਪੀਂਦੀ ਆ, ਕਹਿੰਦੇ ਸ਼ੂਗਰ ਨੂੰ ਵੀ ਘਟਾਉਂਦੀ ਆ ਖੱਟੀ ਲੱਸੀ। ਤੇ ਚਾਹੇ ਗੋਡੇ ਦੁਖਦੇ ਨੇ ਵਿੱਚ, ਮੈਨੂੰ ਕਹਿੰਦੇ ਗੋਡਿਆਂ ਨਾਲ ਪੀਆ ਕਰ ਵੀ ਗੋਡੇ ਦੁਖਦੇ ਨੇ ਇਹਦੇ ਨਾਲ। ਫਿਰ ਕੀ ਕਰੀਏ, ਮੈਂ ਕਿਹਾ ਮੈਨੂੰ ਸਰਦਾ ਨਹੀਂ ਲੱਸੀ ਬਿਨਾਂ, ਹਨਾ।
ਤੇ ਜੀ ਜੋਤ ਗਿਆ ਵਾ ਨਾਨਕੀ।
ਜੋਤ ਨਾਨਕੀ ਗਿਆ ਹੋਇਆ ਵਿਚਾਰਾ ਅਚਾਰ ਪਵਾਉਣ। ਦੇਖੋ, ਅੱਜ ਆਊਗਾ?
ਹਾਂ।
ਹੋਰ ਫਿਰ?
ਫੋਨ ਨਹੀਂ ਆਇਆ ਉਹਦਾ ਕੋਈ।
ਅੱਛਾ, ਪੈ ਗਿਆ ਅਚਾਰ ਮਾਮੇ ਕਾ?
ਨਾ, ਹਜੇ ਪਿਆ ਨਹੀਂਗਾ।
ਫੇਰ ਉਹਨਾਂ ਨੇ ਸੁੱਖ ਨਾਲ ਕਈ ਕਿੱਲੇ ਨੇ ਅਚਾਰ ਦੇ, ਦੋ ਘਰਾਂ ਦਾ ਅਚਾਰ ਹੈ ਫਿਰ। ਫਿਰ ਅਗਲਾ ਹੁਣ ਪਾ ਲੂਗਾ, ਚੱਲ ਫਿਰ ਸਾਂਭ ਕੇ ਅਗਲਾ ਸਾਲ ਭਰ ਕੱਢਣਾ ਇਹ ਵੀ। ਤੇ ਉਹੀ ਗੱਲ ਆ ਜਾਂਦੀ ਹੈ ਬਿੰਦੇ ਬਿੰਦੇ, ਹਨਾ। ਤੇ ਜੇ ਆਪਾਂ ਚੰਗਾ ਅਚਾਰ ਸਾਂਭਾਂਗੇ, ਉਹ ਡੋਲ੍ਹਤਾ ਪਾਣੀ, ਦੇਖ ਲਾ, ਚਿੱਕੜ ਕਰ ਲਿਆ ਗਾਈ ਨੇ। ਬਾਹਲੀ ਭੈੜੀ ਆ, ਮੈਨੇ ਤਾਂ ਠੰਡੀ ਬਾਲਟੀ ਭਰ ਕੇ ਧਰੀ ਤਾਜ਼ੇ ਪਾਣੀ ਦੀ।
ਬੂਥ ਮਾਰ ਕੇ ਡੋਲਤਾ ਵੀ ਮਾੜੀ ਆ ਨਹੀਂ ਇਹ। ਇਹਨਾਂ ਨੂੰ ਪਤਾ ਹੀ ਨਹੀਂ, ਫਿਰ ਐ ਪਸ਼ੂ ਕਹਿੰਦੇ ਨੇ ਇਹਨਾਂ ਨੂੰ ਵੀ ਸਾਨੂੰ ਠੰਡਾ ਪਾਣੀ ਧਰਿਆ ਹੈ। ਜਿਹੜੀ ਤਾਂ ਵਧੀਆ ਸਾਡੀ ਬੈੜੀ ਬੱਚੀ ਆ, ਜਿਹੜੀ ਦੁੱਧ ਵਾਲੀ ਗਾਈ, ਜਾਂ ਤਾਂ ਉਹ ਜੂਠਾ ਪਾਣੀ ਪੀਂਦੀ ਆ ਲੈ ਹੈਂ, ਨਾ ਉਹ ਖੇਲ ਵਾਲਾ ਪਾਣੀ ਪੀਂਦੀ ਆ, ਤਾਜ਼ਾ ਪਾਣੀ ਭਾਲਦੀ ਆ, ਜਦੋਂ ਜੀ ਕਰਦਾ ਡੋਲ ਦਿੰਦੀ ਆ।
ਠੀਕ ਹੈ ਜੀ, ਅੱਜ ਦੇ ਵਲੌਗ the and ਕਰਦੇ ਆਪਾਂ ਇੱਥੇ ਹੀ। ਕੱਲ੍ਹ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਨਾਲ। ਸਤਿ ਸ਼੍ਰੀ ਅਕਾਲ ਜੀ।